ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਮਹੱਲਾ ਨਾਵਾਂ। ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾ ਮਲ ਉਦਰਿਓ, ਗਨ ਕਾ ਹੂੰ ਗਤ ਪਾਈ। ਰਹਾਓ। ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧ ਆਈ, ਤਾਂ ਕੋ ਦੁਖ ਹਰਿਓ ਕਰਨਾ ਮੈਂ ਆਪਣੀ ਪੈਜ ਬੜਾਈ। ਜਿਹ ਨਰ ਜਸ ਕਿਰਪਾ ਨਿਦ ਗਾਇਓ, ਤਾਂ ਕੋ ਪਇਓ ਸਹਾਈ। ਕਹੋ ਨਾਨਕ ਮੈਂ ਹੀ ਭਰੋਸੈ, ਗਹੀ ਆਨ ਸਰਨਾਈ। ਮਾਰੂ ਮਹੱਲਾ ਨਾਵਾਂ। ਅਬ ਮੈਂ ਕਹਾਂ ਕਰੋ ਰੀ ਮਾਈ, ਸਗਲ ਜਨਮ ਵਿਖਿਆਨ ਸਿਉ ਖੋਇਆ, ਸਿਮਰਿਓ ਨਾਹਿ ਕਨਾਈ। ਰਹਾਓ। ਕਾਲ ਫਾਸ ਜਬ ਗਰ ਮੈਂ ਮੇਲੀ, ਤੇ ਸੁਧ ਸਭ ਬਿਸਰਾਈ। RAM ਨਾਮ ਬਿਨ ਯਾ ਸੰਕਟ ਮੈਂ, ਕੋ ਅਬ ਹੋਤ ਸਹਾਈ। ਜੋ ਸੰਪਤ ਆਪਣੀ ਕਰ ਮਾਨੀ, ਛਨ ਮੈਂ ਪਈ ਪਰਾਈ। ਕਹੋ ਨਾਨਕ ਯੈ ਸੋਚ ਰਹੀ ਮਨ, ਹਰ ਜਸ ਕਬਹੂ ਨਾ ਗਾਈ। ਮਾਰੂ ਮਹੱਲਾ ਨਾਵਾਂ। ਮਾਈ ਮੈਂ ਮਨ ਕੋ ਮਾਨਾ ਤਿਆਗਿਓ, ਮਾਇਆ ਕੇ ਮਦ ਜਨਮ ਸਿਰਾਇਓ, RAM ਭਜਨ ਨਹੀਂ ਲਾਗਿਓ। ਰਹਾਓ। ਜਮ ਕੋ ਡੰਡ ਪਰਿਓ ਸਿਰ ਉਪਰ, ਤਬ ਸੋਵ ਤੈ ਜਾਗਿਓ। ਕਹਾਂ ਹੋਤ ਅਬ ਕੈ ਪਛਤਾਏ, ਛੂਟਤ ਨਾਹਨ ਭਾਗਿਓ। ਇਹ ਚਿੰਤਾ ਉਪਜੀ ਘਟ ਮੈਂ ਜਬ, ਗੁਰ ਚਰਨਨ ਅਨੁਰਾਗਿਓ। ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਪਾਗਿਓ। ਮਾਰੂ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਪੁਰਾਣ ਕਥੇ ਸੁਣੇ ਹਾਰੇ ਮੁਨੀਆਂ ਨੇਕਾ, 68 ਤੀਰਥ ਬਹੁ ਘਣਾ ਭ੍ਰਮ ਥਾਕੇ ਭੇਖਾ। ਸਾਚੋ ਸਾਹਿਬ ਨਿਰਮਲੋ ਮਨ ਮਾਨੈ ਏਕਾ। ਤੂੰ ਅਜਰਾਵਰ ਅਮਰ ਤੂੰ ਸਭ ਚੱਲਣ ਹਾਰੀ, ਨਾਮ ਰਸਾਇਣ ਭਾਇ ਲੈ ਪਰ ਹਰ ਦੁਖ ਭਾਰੀ। ਰਹਾਓ। ਹਰ ਪੜੀਐ ਹਰ ਬੁੱਝੀਐ ਗੁਰਮਤੀ ਨਾਮ ਉਧਾਰਾ, ਗੁਰ ਪੂਰੈ ਪੂਰੀ ਮਤ ਹੈ ਪੂਰੈ ਸ਼ਬਦ ਵਿਚਾਰਾ। 68 ਤੀਰਥ ਨਾਮ ਹਰ, 68 ਤੀਰਥ ਹਰ ਨਾਮ ਹੈ ਕਿਲਵਿਖ ਕਾਟਣ ਹਾਰਾ। ਜਲ ਬਿਲੋਵੈ ਜਲ ਮਥੈ ਤਤ ਲੋੜੈ ਅੰਧ ਅਗਿਆਨਾ, ਗੁਰਮਤੀ ਦਦ ਮਥੀਐ ਅੰਮ੍ਰਿਤ ਪਾਈਐ ਨਾਮ ਨਿਧਾਨਾ। ਮਨ ਮੁਖ ਤਤ ਨਾ ਜਾਣਨੀ ਪਸ਼ੂ ਮਾਹੇ ਸਮਾਨਾ, ਹਉਮੈ ਮੇਰਾ ਮਰੀ ਮਰ ਮਰ ਜੰਮੈ ਵਾਰੋ ਵਾਰ। ਗੁਰ ਕੈ ਸਬਦੇ ਜੇ ਮਰੈ ਫਿਰ ਮਰੈ ਨ ਦੂਜੀ ਵਾਰ।
ਗੁਰਮਤੀ ਜਗ ਜੀਵਨ ਮਨ ਵਸੈ, ਸਭ ਕੋ ਲਿਓ ਧਾਰਨ ਹਾਰ। ਸੱਚਾ ਵਖਰ ਨਾਮ ਹੈ, ਸੱਚਾ ਵਾਪਾਰਾ। ਲਾਹਾ ਨਾਮ ਸੰਸਾਰ ਹੈ, ਗੁਰਮਤੀ ਵਿਚਾਰਾ। ਦੂਜੈ ਭਾਏ ਕਾਰ ਕਮਾਵਣੀ, ਨਿਤ ਤੋਟਾ ਸੰਸਾਰਾ। ਸਾਚੀ ਸੰਗਤ ਥਾਨ ਸੱਚ, ਸੱਚੇ ਘਰ ਵਾਰਾ। ਸੱਚਾ ਭੋਜਨ ਭਾਉ ਸੱਚ, ਸਚ ਨਾਮ ਆਧਾਰਾ। ਸੱਚੀ ਬਾਣੀ ਸੰਤੋਖਿਆ, ਸੱਚਾ ਸ਼ਬਦ ਵਿਚਾਰਾ। ਰਸ ਭੋਗਣ ਪਾਤ ਸਾਹੀਆਂ, ਦੁਖ ਸੁਖ ਸੰਘਾਰਾ। ਮੋਟਾ ਨਾਉ ਧਰਾਈਐ, ਗਲਿਆ ਔਗਣ ਭਾਰਾ। ਮਾਨਸ ਦਾਤ ਨਾ ਹੋਵਈ, ਤੂੰ ਦਾਤਾ ਸਾਰਾ। ਅਗਮਾ ਗੋਚਰ ਤੂੰ ਧਣੀ, ਅਵਗਤ ਅਪਾਰਾ। ਗੁਰ ਸਬਦੀ ਦਰ ਜੋਈਐ, ਮੁਕਤੇ ਭੰਡਾਰਾ। ਨਾਨਕ ਮੇਲ ਨਾ ਚੁਕਈ, ਸਾਚੇ ਵਾਪਾਰਾ। ਮਾਰੂ ਮਹੱਲਾ ਪਹਿਲਾ। ਬਿਖ ਬੋਹਿ ਥਾ ਲਾਦਿਆ, ਦੀਆ ਸਮੁੰਦ ਮਝਾਰ। ਕੰਦੀ ਦਿਸ ਨਾ ਆਵਈ, ਨਾ ਉਰਵਾਰ ਨਾ ਪਾਰ। ਵੰਜੀ ਹਾਥ ਨਾ ਖੇਵਟੂ, ਜਲ ਸਾਗਰ ਅਸਰਾਲ। ਬਾਬਾ ਜਗ ਫਾਥਾ ਮਹਾਜਾਲ, ਗੁਰ ਪ੍ਰਸਾਦੀ ਉਬਰੇ, ਸੱਚਾ ਨਾਮ ਸਮਾਲ। ਰਹਾਉ। ਸਤਿਗੁਰੂ ਹੈ ਬੋਹਿਥਾ, ਸ਼ਬਦ ਲੰਘਾਵਣ ਹਾਰ। ਤਿੱਥੈ ਪਵਨ ਨਾ ਪਾਵ ਕੋ, ਨਾ ਜਲ ਨਾ ਆਕਾਰ। ਤਿੱਥੈ ਸੱਚਾ ਸੱਚ ਨਾਏ, ਭਵਜਲ ਤਾਰਨ ਹਾਰ। ਗੁਰਮੁਖ ਲੰਘੇ ਸੇ ਪਾਰ ਪਏ, ਸੱਚੇ ਸਿਉ ਲਿਵ ਲਾਏ। ਆਵਾ ਗਉਣ ਨਿਵਾਰਿਆ, ਜੋਤੀ ਜੋਤ ਮਿਲਾਏ। ਗੁਰਮਤੀ ਸਹਿਜ ਊਪਜੈ, ਸੱਚੇ ਰਹੈ ਸਮਾਏ। ਸਪ ਪਿੜਾਈ ਪਾਈਐ, ਬਿਖ ਅੰਤਰ ਮਨ ਰੋਸ। ਪੂਰਬ ਲਿਖਿਆ ਪਾਈਐ, ਕਿਸਨੋ ਦੀਜੈ ਦੋਸ। ਗੁਰਮੁਖ ਗਾਰੜ ਜੇ ਸੁਣੇ, ਮੰਨੇ ਨਾਉ ਸੰਤੋਸ। ਮਾਗਰ ਮਛ ਫਹਾਈਐ, ਕੁੰਡੀ ਜਲ ਵਤਾਏ। ਦੁਰਮਤ ਫਾਥਾ ਫਾਹੀਐ, ਫਿਰ ਫਿਰ ਪਛੋਤਾਏ। ਜੰਮਣ ਮਰਨ ਨਾ ਸੁਝਈ, ਕਿਰਤਨਾ ਮੇਟਿਆ ਜਾਏ। ਹਉਮੈ ਬਿਖ ਪਾਏ ਜਗਤੋ ਪਾਇਆ, ਸ਼ਬਦ ਵਸੈ ਬਿਖ ਜਾਏ। ਜਰਾ ਜੋਹੇ ਨਾ ਸਕਈ, ਸੱਚ ਰਹਿ ਲਿਵ ਲਾਏ। ਜੀਵਨ ਮੁਕਤ ਸੋ ਆਖੀਐ, ਜਿਸ ਵਿੱਚੋਂ ਹਉਮੈ ਜਾਏ। ਧੰਦੈ ਧਾਵਤ ਜਗ ਬਾਂਧਿਆ, ਨਾ ਬੂਝੈ ਵਿਚਾਰ। ਜੰਮਣ ਮਰਨ ਵਿਸਾਰਿਆ, ਮਨਮੁਖ ਮੁਗਧ ਗਵਾਰ। ਗੁਰ ਰਾਖੇ ਸੇ ਉਬਰੇ, ਸੱਚਾ ਸ਼ਬਦ ਵਿਚਾਰ। ਸੂਹਟ ਪਿੰਜਰ ਪ੍ਰੇਮ ਕੈ, ਬੋਲੇ ਬੋਲਣ ਹਾਰ। ਸੱਚ ਚੁਗੈ ਅੰਮ੍ਰਿਤ ਪੀਐ, ਉੱਡੈ ਤਾਂ ਏਕਾ ਵਾਰ। ਗੁਰ ਮਿਲਿਆ ਖਸਮ ਪਛਾਣੀਐ, ਕਹੋ ਨਾਨਕ ਮੋਖ ਦਵਾਰ। ਮਾਰੂ ਮਹੱਲਾ ਪਹਿਲਾ। ਸ਼ਬਦ ਮਰੈ ਤਾਂ ਮਾਰ ਮਾਰ, ਭਾਗੋ ਕਿਸ ਪੈ ਜਾਓ। ਜਿਸ ਕੈ ਡਰ ਭੈ ਭਾਗੀਐ, ਅੰਮ੍ਰਿਤ ਤਾ ਕੋ ਨਾਉ। ਮਾਰੈ ਰਾਖੈ ਏਕ ਤੂੰ, ਬੀਜੋ ਨਾਹੀ ਥਾਉ।
ਬਾਬਾ ਮੈਂ ਕੁਚੀਲ ਕਾਚੋ ਮਤਹੀਨ, ਨਾਮ ਬਿਨਾ ਕੋ ਕਛ ਨਹੀਂ, ਗੁਰ ਪੂਰੈ ਪੂਰੀ ਮਤ ਕੀਨ। ਰਹਾਉ। ਅਵਗਣ ਸੁਬਰ ਗੁਣ ਨਹੀਂ, ਬਿਨ ਗੁਣ ਕਿਉ ਕਰ ਜਾਓ। ਸਹਿਜ ਸ਼ਬਦ ਸੁਖੀ ਉਪਜੈ, ਬਿਨ ਭਾਗਾਂ ਧਨ ਨਾਹੇ। ਜਿਨ ਕੈ ਨਾਮ ਨਾ ਮਨ ਵਸੈ, ਸੇ ਬਾਂਦੇ ਦੁਖ ਸਹਾਹੇ। ਜਿਨੀ ਨਾਮ ਵਿਸਾਰਿਆ, ਸੇ ਕਿਤੇ ਆਏ ਸੰਸਾਰ। ਆਗੈ ਪਾਛੈ ਸੁਖ ਨਹੀਂ, ਗਾਡੇ ਲਾਦੇ ਛਾਰ। ਵਿਛੜਿਆ ਮੇਲਾ ਨਹੀਂ, ਦੁਖ ਕਣੋ ਜਮ ਦੁਆਰ। ਅੱਗੇ ਕਿਆ ਜਾਣਾ ਨਾਹੇ, ਮੈਂ ਭੂਲੇ ਤੂੰ ਸਮਝਾਏ। ਭੂਲੇ ਮਾਰਗ ਜੋ ਦੱਸੇ, ਤਿਸ ਕੈ ਲਾਗੋਂ ਪਾਏ। ਗੁਰ ਬਿਨ ਦਾਤਾ ਕੋ ਨਹੀਂ, ਕੀਮਤ ਕਹਿਣ ਨਾ ਜਾਏ। ਸਾਜਨ ਦੇਖਾ ਤਾਂ ਗਲ ਮਿਲਾ, ਸਾਚ ਪਠਾਇਓ ਲੇਖ। ਮੁਖ ਤੇ ਮਾਣੈ ਧਨ ਖੜੀ, ਗੁਰਮੁਖ ਆਖੀ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਭਵੈ, ਕਿਆ ਤਿਸ ਮੰਗੋ ਦੇ। ਬੀਜੋ ਸੂਜੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਗਰੀ ਨਾਇਕ ਨਵਤਨੋ, ਬਾਲਕ ਲੀਲ ਅਨੂਪ। ਨਾਰ ਨਾ ਪੁਰਖ ਨਾ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਗੀਤ ਸਾਧ ਚਾਖੇ ਸੁਣੇ, ਬਾਦ ਸਾਧ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨਾ ਵੀਸਰੈ, ਜੋ ਤਿਸ ਭਾਵੈ ਸੋ ਹੋਗ। ਮਾਰੂ ਮਹੱਲਾ ਪਹਿਲਾ। ਸਾਚੀ ਕਾਰ ਕਮਾਵਣੀ, ਹੋਰ ਲਾਲਚ ਬਾਦ। ਇਹੋ ਮਨ ਸਾਚੈ ਮੋਹਿਆ, ਜਿਹਵਾ ਸੱਚ ਸਾਧ। ਬਿਨ ਨਾਮੈ ਕੋ ਰਸ ਨਹੀਂ, ਹੋਰ ਚੱਲੈ ਬਿਖਲਾਦ। ਐਸਾ ਲਾਲਾ ਮੇਰੇ ਲਾਲ ਕੋ, ਸੁਣ ਖਸਮ ਹਮਾਰੇ। ਜਿਉ ਫਰਮਾਵੈ ਤਿਉ ਚੱਲਾਂ, ਸੱਚ ਲਾਲ ਪਿਆਰੇ। ਰਹਾਉ। ਅੰਦਨ ਲਾਲੇ ਚਾਕਰੀ, ਗੋਲੇ ਸਿਰ ਮੀਰਾ। ਗੁਰਬਚਨੀ ਮਨ ਵੇਚਿਆ, ਸ਼ਬਦ ਮਨ ਧੀਰਾ। ਗੁਰ ਪੂਰੇ ਸਾਬਾਸ ਹੈ, ਕਾਟੈ ਮਨ ਪੀਰਾ। ਲਾਲਾ ਗੋਲਾ ਧਣੀ ਕੋ, ਕਿਆ ਕਹੋ ਵਡਿਆਈਐ। ਭਾਣੈ ਬਖਸ਼ੇ ਪੂਰਾ ਧਣੀ, ਸਚਕਾਰ ਕਮਾਈਐ। ਵਿਛੜਿਆਂ ਕੋ ਮੇਲ ਲਏ, ਗੁਰ ਕੋ ਬਲ ਜਾਈਐ। ਲਾਲੇ ਗੋਲੇ ਮਤ ਖਰੀ, ਗੁਰ ਕੀ ਮਤ ਨੀਕੀ। ਸਾਚੀ ਸੁਰਤ ਸੁਹਾਵਣੀ, ਮਨ ਮੁਖ ਮਤ ਫੀਕੀ। ਮਨ ਤਨ ਤੇਰਾ ਤੂੰ ਪ੍ਰਭੂ, ਸੱਚ ਧੀਰਕ ਧੁਰ ਕੀ। ਸਾਚੈ ਬੈਸਣ ਉਠਣਾ, ਸੱਚ ਭੋਜਨ ਭਾਖਿਆ। ਚਿਤ ਸੱਚੈ ਵਿਤੋ ਸੱਚਾ, ਸਾਚਾ ਰਸ ਚਾਖਿਆ। ਸਾਚੈ ਕਰ ਸਾਚੈ ਰਖੇ, ਗੁਰ ਬਚਨ ਸੁਭਾਖਿਆ। ਮਨ ਮੁਖ ਕਉ ਆਲਸ ਘਣੋ, ਫਾਥੇ ਉਜਾੜੀ। ਫਾਥਾ ਚੁਗੈ ਨਿਤ ਚੋਗੜੀ, ਲਗ ਬੰਦ ਵਿਗਾੜੀ। ਗੁਰ ਪ੍ਰਸਾਦੀ ਮੁਕਤ ਹੋਏ, ਸਾਚੇ ਨਹੀਂ ਤਾੜੀ।
ਅਨਹਤ ਲਾਲਾ ਬੇਦਿਆ ਪ੍ਰਭ ਹਿਤ ਪਿਆਰੀ, ਬਿਨ ਸਾਚੇ ਜੀਉ ਜਲ ਬਲਉ ਝੂਠੇ ਵੇਕਾਰੀ। ਬਾਦਕਾਰਾ ਸਭ ਛੋਡੀਆ ਸਾਚੀ ਤਰਤਾਰੀ, ਜਿਨੀ ਨਾਮ ਵਿਸਾਰਿਆ ਤਿੰਨਾ ਠੌਰ ਨਾ ਠਾਓ। ਲਾਲੈ ਲਾਲਚ ਤਿਆਗਿਆ ਪਾਇਆ ਹਰ ਨਾਉ, ਤੂੰ ਬਖਸ਼ੈ ਤਾਂ ਮੇਲ ਲਹੈ ਨਾਨਕ ਬਲ ਜਾਓ। ਮਾਰੂ ਮਹੱਲਾ ਪਹਿਲਾ। ਲਾਲੈ ਗਰਭ ਛੋਡਿਆ ਗੁਰ ਕੈ ਪੈਸਾ ਸੁਭਾਈ, ਲਾਲੈ ਖਸਮ ਪਛਾਣਿਆ ਵੱਡੀ ਵਡਿਆਈ। ਖਸਮ ਮਿਲਿਆ ਸੁਖ ਪਾਇਆ ਕੀਮਤ ਕਹਿਣ ਨਾ ਜਾਈ, ਲਾਲਾ ਗੋਲਾ ਖਸਮ ਕਾ ਖਸਮੈ ਵਡਿਆਈ। ਗੁਰ ਪ੍ਰਸਾਦੀ ਉਬਰੇ ਹਰ ਕੀ ਸਰਣਾਈ। ਰਹਾਉ। ਲਾਲੇ ਨੂੰ ਸਿਰਕਾਰ ਹੈ ਤੁਰ ਖਸਮ ਫੁਰਮਾਈ, ਲਾਲੇ ਹੁਕਮ ਪਛਾਣਿਆ ਸਦਾ ਰਹਿ ਰਜਾਈ। ਆਪੇ ਮੀਰਾ ਬਖਸ਼ ਲਏ ਵੱਡੀ ਵਡਿਆਈ, ਆਪ ਸੱਚਾ ਸਭ ਸੱਚ ਹੈ ਗੁਰ ਸ਼ਬਦ ਬੁਝਾਈ। ਤੇਰੀ ਸੇਵਾ ਸੋ ਕਰੇ ਜਿਸਨੋ ਲਹਿ ਤੂੰ ਲਾਈ, ਬਿਨ ਸੇਵਾ ਕਿਨੈ ਨਾ ਪਾਇਆ ਦੂਜੈ ਪਰਮ ਖੁਆਈ। ਸੋ ਕਿਉ ਮਨੋ ਵਿਸਾਰੀਐ ਨਿਤ ਦੇਵੈ ਚੜੈ ਸਵਾਇਆ। ਜੀਉ ਪਿੰਡ ਸਭ ਤਿਸ ਦਾ ਸਾਹੋ ਤਿਨੈ ਵਿੱਚ ਪਾਇਆ। ਜਾਂ ਕਿਰਪਾ ਕਰੇ ਤਾਂ ਸੇਵੀਐ ਸੇਵ ਸੱਚ ਸਮਾਇਆ। ਲਾਲਾ ਸੋ ਜੀਵਤ ਮਰੈ ਮਰ ਵਿੱਚੋਂ ਆਪ ਗਵਾਏ, ਬੰਧਨ ਟੂਟੈ ਮੁਕਤ ਹੋਏ ਤ੍ਰਿਸ਼ਨਾ ਅਗਨ ਬੁਝਾਏ। ਸਭ ਮੈਂ ਨਾਮ ਨਿਧਾਨ ਹੈ ਗੁਰਮੁਖ ਕੋ ਪਾਏ, ਲਾਲੇ ਵਿੱਚ ਗੁਣ ਕਿਛ ਨਹੀਂ ਲਾਲਾ ਅਵਗਣਿਆਰ। ਤੋ ਜੀਵੜ ਦਾਤਾ ਕੋ ਨਹੀਂ ਤੂੰ ਬਖਸ਼ਣਹਾਰ, ਤੇਰਾ ਹੁਕਮ ਲਾਲਾ ਮੰਨੇ ਇਹ ਕਰਨੀ ਸਾਰ। ਗੁਰ ਸਾਗਰ ਅੰਮ੍ਰਿਤ ਸਾਰ ਜੋ ਇੱਛੇ ਸੋ ਫਲ ਪਾਏ। ਨਾਮ ਪਦਾਰਥ ਅਮਰ ਹੈ ਹਿਰਦੈ ਮਨ ਵਸਾਏ। ਗੁਰ ਸੇਵਾ ਸਦਾ ਸੁਖ ਹੈ ਜਿਸਨੂੰ ਹੁਕਮ ਮਨਾਏ। ਸੋਇਨਾ ਰੂਪਾ ਸਭ ਧਾਤ ਹੈ ਮਾਟੀ ਰਲ ਜਾਈ, ਬਿਨ ਨਾਮੈ ਨਾਲ ਨ ਚੱਲਈ ਸਤਿਗੁਰ ਬੂਝ ਬੁਝਾਈ। ਨਾਨਕ ਨਾਮ ਰਤੇ ਸੇ ਨਿਰਮਲੇ ਸਾਚੇ ਰਹੇ ਸਮਾਈ। ਮਾਰੂ ਮਹੱਲਾ ਪਹਿਲਾ। ਹੁਕਮ ਪਿਆ ਰਹਿਣਾ ਨਹੀਂ ਤੁਰ ਫਾਟੇ ਚੀਰੈ, ਇਹੋ ਮਨ ਅਵਗਣ ਬਾਂਧਿਆ ਸੋ ਦੇ ਸਰੀਰੈ। ਪੂਰੈ ਗੁਰ ਬਖਸਾਈਐ ਸਭ ਗੁਣੈ ਫਕੀਰੈ, ਕਿਉ ਰਹੀਐ ਉਠ ਚੱਲਣਾ ਬੁ ਸ਼ਬਦ ਵਿਚਾਰਾ। ਜਿਸ ਤੂੰ ਮਿਲੈ ਸੋ ਮਿਲੈ ਤੁਰ ਹੁਕਮ ਅਪਾਰਾ। ਰਹਾਉ। ਜਿਉ ਤੂੰ ਰਾਖੈ ਤਿਉ ਰਹਾ ਜੋ ਦੇਹ ਸੋ ਖਾਓ, ਜਿਉ ਤੂੰ ਚਲਾਵੈ ਤਿਉ ਚੱਲਾਂ ਮੁਖ ਅੰਮ੍ਰਿਤ ਨਾਉ। ਮੇਰੇ ਠਾਕਰ ਹੱਥ ਵਡਿਆਈਆਂ ਮੇਲੇ ਮਨ ਚਾਓ, ਕੀਤਾ ਕਿਆ ਸਾਲਾਹੀਐ ਕਰ ਦੇਖੈ ਸੋਈ।
ਜਿਨ ਕੀਆ ਸੋ ਮਨ ਵਸੈ, ਮੈਂ ਅਵਰ ਨਾ ਕੋਈ। ਸੋ ਸਾਚਾ ਸਾਲਾਹੀਐ, ਸਾਚੀ ਪਤ ਹੋਈ। ਪੰਡਤ ਪੜਨਾ ਪਹੁੰਚਈ, ਬਹੁ ਆਲ ਜੰਜਾਲਾ। ਪਾਪ ਪੁੰਨ ਦੋਇ ਸੰਗ ਮੈਂ, ਖੁਦਿਆ ਜਮਕਾਲਾ। ਵਿਛੋੜਾ ਭਉ ਵਿਸਰੈ, ਪੂਰਾ ਰਖਵਾਲਾ। ਜਿਨ ਕੀ ਲੇਖੈ ਪਤ ਪਵੈ, ਸੇ ਪੂਰੇ ਭਾਈ। ਪੂਰੇ ਪੂਰੀ ਮਤ ਹੈ, ਸੱਚੀ ਵਡਿਆਈ। ਦੇਂਦੇ ਤੋਟ ਨਾ ਆਵਈ, ਲੈ ਲੈ ਥਕ ਪਾਈ। ਖਾਰ ਸਮੁੰਦਰ ਢੰਡੋਲੀਐ, ਇਕ ਮਣੀਆਂ ਪਾਵੈ। ਦੋਏ ਦਿਨ ਚਾਰ ਸੁਹਾਵਣਾ, ਮਾਟੀ ਤਿਸ ਖਾਵੈ। ਗੁਰ ਸਾਗਰ ਸਤ ਸੇਵੀਐ, ਦੇ ਤੋਟ ਨਾ ਆਵੈ। ਮੇਰੇ ਪ੍ਰਭ ਭਾਵਨ ਸੇ ਉਜਲੇ, ਸਭ ਮੈਲ ਭਰੀਜੈ। ਮੈਲਾ ਉਜਲ ਤਾਂ ਥੀਐ, ਪਾਰਸ ਸੰਗ ਭੀਜੈ। ਵੰਨੀ ਸਾਚੇ ਲਾਲ ਕੀ, ਕਿਨ ਕੀਮਤ ਕੀਜੈ। ਪੇਖੀ ਹਾਥ ਨਾ ਲੱਭਈ, ਤੀਰਥ ਨਹੀਂ ਦਾਨੇ। ਪੂਛੋ ਬੇਦ ਪੜੰਤਿਆ, ਮੂਠੀ ਵਿਣ ਮਾਨੇ। ਨਾਨਕ ਕੀਮਤ ਸੋ ਕਰੇ, ਪੂਰਾ ਗੁਰ ਗਿਆਨੇ। ਮਾਰੂ ਮਹੱਲਾ ਪਹਿਲਾ। ਮਨਮੁਖ ਲਹਿਰ ਘਰ ਤਜ ਵਿਗੂਚੇ, ਅਵਰਾ ਕੇ ਘਰ ਹੇਰੈ। ਗ੍ਰਹਿ ਧਰਮ ਗਵਾਏ, ਸਤਿਗੁਰ ਨਾ ਭੇਟੈ, ਦੁਰਮਤ ਘੂਮਨ ਕੇਰੈ। ਦਿਸੰਤਰ ਭਵੈ ਪਾਠ ਪੜ ਥਾਕਾ, ਤ੍ਰਿਸ਼ਨਾ ਹੋਏ ਵੰਧੇਰੈ। ਕਾਚੀ ਪਿੰਡੀ ਸ਼ਬਦ ਨਾ ਚੀਨੈ, ਉਦਰ ਭਰੈ ਜੈਸੇ ਢੋਰੈ। ਬਾਬਾ ਐਸੀ ਰਵ ਤਰਵੈ ਸੰਨਿਆਸੀ। ਗੁਰ ਕੈ ਸ਼ਬਦ ਏਕ ਲਿਵ ਲਾਗੀ, ਤੇਰੈ ਨਾਮ ਰਤੇ ਤ੍ਰਿਪਤਾਸੀ। ਰਹਾਉ। ਘੋਲੀ ਗੇਰੂ ਰੰਗ ਚੜਾਇਆ, ਵਸਤਰ ਪੇਖ ਪੇਖਾਰੀ। ਕਾਪੜ ਫਾਰ ਬਨਾਈ ਖਿੰਥਾ, ਝੋਲੀ ਮਾਇਆ ਧਾਰੀ। ਘਰ ਘਰ ਮੰਗੈ ਜਗ ਪਰਬੋਧੈ, ਮਨ ਅੰਧੈ ਪਤਹਾਰੀ। ਭਰਮ ਭੁਲਾਣਾ ਸ਼ਬਦ ਨਾ ਚੀਨੈ, ਜੂਐ ਬਾਜੀ ਹਾਰੀ। ਅੰਤਰ ਅਗਨ ਨਾ ਗੁਰ ਬਿਨ ਬੂਝੈ, ਬਾਹਰ ਪੂਅਰ ਤਾਪੈ। ਗੁਰ ਸੇਵਾ ਬਿਨ ਭਗਤ ਨਾ ਹੋਵੀ, ਕਿਉ ਕਰ ਚੀਨ ਸਿਆਪੈ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਮ ਜਾਪੈ। 68 ਤੀਰਥ ਭਰਮ ਵਿਗੂਚੈ, ਕਿਉ ਮਲ ਧੋਪੈ ਪਾਪੈ। ਛਾਣੀ ਖਾਕ ਵਿਭੂਤ ਚੜਾਈ, ਮਾਇਆ ਕਾ ਮਗ ਜੋ ਹੈ। ਅੰਤਰ ਬਾਹਰ ਏਕ ਨਾ ਜਾਣੈ, ਸਾਚ ਕਹੈ ਤੇ ਸ਼ੋਹੈ। ਪਾਠ ਪੜੈ ਮੁਖ ਝੂਠੋ ਬੋਲੇ, ਨਿਗੁਰੇ ਕੀ ਮਤ ਓ ਹੈ। ਨਾਮ ਨਾ ਜਪਈ ਕਿਉ ਸੁਖ ਪਾਵੈ, ਬਿਨ ਨਾਮੈ ਕਿਉ ਸੋਹੈ। ਮੂੰਡ ਮੁਡਾਏ ਜਟਾ ਸਿਖ ਬਾਂਧੀ, ਮੋਨ ਰਹੈ ਅਬਮਾਨਾ। ਮਨੁਆ ਡੋਲੇ ਦੇ ਦਸਤਾਵੈ, ਬਿਨ ਰਤ ਆਤਮ ਗਿਆਨਾ। ਅੰਮ੍ਰਿਤ ਛੋੜ ਮਹਾ ਬਿਖ ਪੀਵੈ, ਮਾਇਆ ਕਾ ਦੇਵਾਨਾ। ਕਿਰਤ ਨਾ ਮਿਟਈ ਹੁਕਮ ਨਾ ਬੂਝੈ, ਪਸੂਆ ਮਾਹਿ ਸਮਾਨਾ। ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸਿੱਖ ਕਰੇ ਕਰ ਸ਼ਬਦ ਨਾ ਚੀਨੈ, ਲੰਪਟ ਹੈ ਬਾਜ਼ਾਰੀ। ਅੰਤਰ ਬਿਖ ਬਾਹਰ ਨੇ ਭਰਾਤੀ, ਤਾਂ ਜਮ ਕਰੇ ਖੁਆਰੀ। ਸੋ ਸੰਨਿਆਸੀ ਜੋ ਸਤਿਗੁਰ ਸੇਵੈ, ਵਿੱਚੋਂ ਆਪ ਗਵਾਏ। ਸਾਧਨ ਭੋਜਨ ਕੀ ਆਸ ਨਾ ਕਰੇ, ਅਚਿੰਤ ਮਿਲੈ ਸੋ ਪਾਏ। ਬਕੈ ਨਾ ਬੋਲੇ ਖਿਮਾ ਤਨ ਸੰਗਰੈ, ਤਾਮਸ ਨਾਮ ਜਲਾਏ। ਤਨ ਗਿਰਹੀ ਸੰਨਿਆਸੀ ਜੋਗੀ, ਜੇ ਹਰ ਚਰਨੀ ਚਿਤ ਲਾਏ। ਆਸ ਨਿਰਾਸ ਰਹਿ ਸੰਨਿਆਸੀ, ਏਕ ਸਿਉ ਲਿਵ ਲਾਏ। ਹਰ ਰਸ ਪੀਵੈ ਤਾਂ ਸਾਥ ਆਵੈ, ਨਿਜ ਕਰ ਤਾੜੀ ਲਾਏ। ਮਨੁਆ ਨਾ ਡੋਲੇ ਗੁਰਮੁਖ ਬੂਝੈ, ਧਾਵਤ ਵਰਜ ਰਹਾਏ। ਗ੍ਰਹਿ ਸਰੀਰ ਗੁਰਮਤੀ ਖੋਜੇ, ਨਾਮ ਪਦਾਰਥ ਪਾਏ। ਬ੍ਰਹਮਾ ਵਿਸ਼ਨ ਮਹੇਸ਼ ਸ਼੍ਰੇਸ਼ਟ, ਨਾਮ ਰਤੇ ਵਿਚਾਰੀ। ਖਾਣੀ ਬਾਣੀ ਗਗਨ ਪਤਾਲੀ, ਜਨਤਾ ਜੋਤ ਤੁਮਾਰੀ। ਸਭ ਸੁਖ ਮੁਕਤ ਨਾਮ ਤੁਨ ਬਾਣੀ, ਸਚ ਨਾਮ ਉਰ ਧਾਰੀ। ਨਾਮ ਬਿਨਾ ਨੇ ਛੂਟਸ ਨਾਨਕ, ਸਾਚੀ ਤਰ ਤੂੰ ਤਾਰੀ। ਮਾਰੂ ਮਹੱਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ, ਰਖਤ ਬਿੰਦ ਮਿਲ ਪਿੰਡ ਕਰੇ। ਅੰਤਰ ਗਰਭ ਉਰਦ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਸੰਸਾਰ ਭਵਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਨ ਪਾਈਐ, ਅਫਰਿਓ ਭਾਰ ਅਫਾਰ ਟਰੈ। ਰਹਾਉ। ਤੇ ਗੁਣ ਵਿਸਰ ਗਏ ਅਪਰਾਧੀ, ਮੈਂ ਬਉਰਾ ਕਿਆ ਕਰੋ ਹਰੇ। ਤੂੰ ਦਾਤਾ ਦਿਆਲ ਸਭੈ ਸਿਰ, ਅਹਨਿਸ ਦਾਤ ਸਮਾਰ ਕਰੇ। ਚਾਰ ਪਦਾਰਥ ਲੈ ਜਗ ਜਨਮਿਆ, ਸਿਵ ਸ਼ਕਤੀ ਕਰ ਵਾਸ ਧਰੇ। ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋਹਿ ਖਰੇ। ਕਰਨ ਪਲਾਵ ਕਰੇ ਨਹੀਂ ਪਾਵੈ, ਇਤੇ ਉਤ ਢੂੰਡਤ ਥਾਕ ਪਰੇ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕਟੰਬ ਸਿਉ ਪ੍ਰੀਤ ਕਰੇ। ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਕਰੇ। ਬਿਨ ਗੁਰ ਸ਼ਬਦ ਨਾ ਆਪ ਪਛਾਣੈ, ਬਿਨ ਹਰ ਨਾਮ ਨਾ ਕਾਲ ਟਰੇ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਸ਼ੀਨ ਖਰੇ। ਤਨ ਤਨ ਬਿਨਸੈ ਸੈਸਾ ਸੈਸਾ, ਫਿਰ ਪਛਤਾਵੈ ਮੁਖ ਧੂਰ ਪਰੇ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਿਰੁੱਧੋ ਨੈਨੋ ਨੀਰ ਢਰੇ। ਚਰਨ ਰਹੇ ਕਰ ਕੰਪਣ ਲਾਗੇ, ਸਾਖਤ ਰਾਮ ਨਾ ਹਿਰਦੈ ਹਰੇ। ਸੁਰਤ ਗਈ ਕਾਲੀ ਹੂੰ ਧੌਲੇ, ਕਿਸੈ ਨਾ ਭਾਵੈ ਰਖਿਓ ਘਰੇ। ਬਿਸਰਤ ਨਾਮ ਐਸੇ ਦੋਖ ਲਾਗੈ, ਜਮ ਮਾਰ ਸਮਾਰੇ ਨਰਕ ਖਰੇ। ਪੂਰਬ ਜਨਮ ਕੋ ਲੇਖ ਨਾ ਮਿਟਈ, ਜਨਮ ਮਰੈ ਕਾ ਕੋ ਦੋਸ ਧਰੇ। ਬਿਨ ਗੁਰ ਬਾਦ ਜੀਵਨ ਹੋਰ ਮਰਨਾ, ਬਿਨ ਗੁਰ ਸਬਦੈ ਜਨਮ ਜਰੇ। ਖੁਸ਼ੀ ਖੁਆਰ ਭਏ ਰਸ ਭੋਗਣ, ਫੋਕਟ ਕਰਮ ਵਿਕਾਰ ਕਰੇ। ਨਾਮ ਵਿਸਾਰ ਲੋਭ ਮੂਲ ਖੋਇਓ, ਸਿਰ ਧਰਮ ਰਾਏ ਕਾ ਡੰਡ ਪਰੇ। ਗੁਰਮੁਖ ਰਾਮ ਨਾਮ ਗੁਣ ਗਾਵੈ, ਜਾਂ ਕੋ ਹਰ ਪ੍ਰਭ ਨਦਰ ਕਰੇ। ਤੇ ਨਿਰਮਲ ਪੁਰਖ ਅਪਰੰਪਰ ਪੂਰੇ, ਤੇ ਜਗ ਮੈਂ ਗੁਰ ਗੋਬਿੰਦ ਹਰੇ। ਹਰ ਸਿਮਰੋ ਗੁਰਬਚਨ ਸਮਾਰੋ, ਸੰਗਤ ਹਰ ਜਨ ਭਾਉ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੈ, ਨਾਨਕ ਤਿਨ ਜਨ ਕੀ ਰੇਣ ਹਰੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਕਾਫੀ ਮਹੱਲਾ ਪਹਿਲਾ ਘਰ ਦੂਜਾ। ਆਵੋ ਵੰਝੋ ਡੁੰਮਣੀ ਕਿਤੀ ਮਿੱਤਰ ਕਰਿਓ, ਸਾਤਨ ਟੋਈ ਨਾ ਲਹੈ ਵਾਢੀ ਕਿਉ ਤੀਰਿਓ। ਮੈਂਡਾ ਮਨ ਰਤਾ ਆਪਣੜੇ ਪਿਰ ਨਾਲ, ਹਉ ਘੋਲ ਘੁਮਾਈ ਖੰਨੀਐ ਕੀਤੀ, ਹਿਕ ਭੋਰੀ ਨਦਰ ਨਿਹਾਲ ਰਹਾਉ। ਪੇਈਅੜੈ ਡੋਹਾਗਣੀ ਸਾਹੁਰੜੈ ਕਿਉ ਜਾਓ, ਮੈਂ ਗਲ ਔਗਣ ਮੁਠੜੀ ਬਿਨ ਪਿਰ ਝੂਰ ਮਰਾਓ। ਪੇਈਅੜੈ ਪਿਰ ਸੰਮਲਾ ਸਾਹੁਰੜੈ ਕਰਵਾਸ, ਸੁਖ ਸੰਬੰਧ ਸੁਹਾਗਣੀ ਪਿਰ ਪਾਇਆ ਗੁਣਤਾਸ। ਲੇਫ ਨਿਹਾਲੀ ਪਟ ਕੀ ਕਾਪੜ ਅੰਗ ਬਣਾਏ, ਪਿਰ ਮੁੱਤੀ ਡੋਹਾਗਣੀ ਤੈਨ ਦੁਖੀ ਰਹਿਣ ਵਿਹਾਏ। ਕਿੱਤੀ ਚੱਖੋ ਛਾਡੜੇ ਕਿੱਤੀ ਵਿਸ ਕਰਿਓ, ਪਿਰ ਬਿਨ ਜੋਬਨ ਬਾਦ ਗਇਮ ਵਾਢੀ ਚੂਰੇ ਦੀ ਚੂਰਿਓ। ਸੱਚੇ ਸੰਦਾ ਸੱਦੜਾ ਸੁਣੀਐ ਗੁਰ ਵਿਚਾਰ, ਸੱਚੇ ਸੱਚਾ ਬਹਿਣਾ ਨਦਰੀ ਨਦਰ ਪਿਆਰ। ਗਿਆਨੀ ਅੰਜਨ ਸੱਚ ਕਾ ਦੇਖੈ ਦੇਖਣਹਾਰ, ਗੁਰਮੁਖ ਬੂਝੈ ਜਾਣੀਐ ਹਉਮੈ ਗਰਭ ਨਿਵਾਰ। ਤਉ ਭਾਵਨ ਤਉ ਜੇਹੀਆ ਮੂੰਹ ਜੇਹੀਆ ਕੀਤੀਆ, ਨਾਨਕ ਨਾਹੁ ਨਾ ਵਿਛੜੈ ਤਨ ਸੱਚੈ ਰਤੜੀਆ। ਮਾਰੂ ਮਹੱਲਾ ਪਹਿਲਾ। ਨਾ ਭੈਣਾ ਪਰਜਾਈਆਂ ਨਾ ਸੇ ਸਸੜੀਆ, ਸੱਚਾ ਸਾਕ ਨਾ ਟੁੱਟਈ ਗੁਰ ਮੇਲੇ ਸਈਆ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਓ, ਗੁਰ ਬਿਨ ਏਤਾ ਭਵ ਥਕੀ, ਗੁਰ ਪਿਰ ਮੇਲਮ ਦਿੱਤਮ ਮਿਲਾਏ ਰਹਾਓ। ਫੁੱਫੀ ਨਾਨੀ ਮਾਸੀਆ ਦੇਰ ਜੇਠਾਨੜੀਆ, ਆਵਨ ਵੰਜਨ ਨਾ ਰਹਿਨ ਪੂਰ ਭਏ ਭਰੇ ਪਈਆ। ਮਾਮੇ ਤੈ ਮਾਮਾਣੀਆਂ ਭਾਇਰ ਬਾਪ ਨਾ ਮਾਓ, ਸਾਥ ਲੱਡੇ ਤਿਨ ਨਾਠੀਆ ਭੀੜ ਘਣੀ ਦਰਿਆਓ। ਸਾਚੋ ਰੰਗ ਰੰਗਾਵਲੋ ਸਖੀ ਹਮਾਰੋ ਕੰਤ, ਸੱਚ ਵਿਛੋੜਾ ਨਾ ਥੀਐ ਸੋ ਸੋ ਰੰਗ ਰਵੰਤ। ਸਭੇ ਰੁੱਤੀ ਚੰਗੀਆਂ ਜੇ ਸੱਚੇ ਸਿਉ ਨੇਹੁ, ਸਾ ਧਨ ਕੰਤ ਪਛਾਣਿਆ ਸੁਖ ਸੁੱਤੀ ਨਿਸਡੇ ਹੋ। ਪੱਤਣ ਕੂਕੇ ਪਾਤਣੀ ਵੰਝੋ ਤਰੁਕ ਵਿਲਾੜ, ਪਾਰ ਪਵੰਦੜੇ ਡਿਠ ਮੈਂ ਸਤਿਗੁਰ ਬੋਇਥ ਚਾੜ।
ਹਿਕ ਨੀ ਲੱਦਿਆ ਹਿਕ ਲੱਦ ਗਏ, ਹਿਕ ਭਾਰੇ ਪਰਨਾਲ। ਜਿਨੀ ਸੱਚ ਵਣਜਿਆ ਸੇ ਸੱਚੇ ਪ੍ਰਭ ਨਾਲ। ਨਾ ਹਮ ਚੰਗੇ ਆਖੀਐ, ਬੁਰਾ ਨਾ ਦਿਸੈ ਕੋਏ। ਨਾਨਕ ਹਉ ਮੈਂ ਮਾਰੀਐ, ਸੱਚੇ ਜਿਹੜਾ ਸੋਏ। ਮਾਰੂ ਮਹੱਲਾ ਪਹਿਲਾ। ਨਾ ਜਾਣਾ ਮੂਰਖ ਹੈ ਕੋਈ, ਨਾ ਜਾਣਾ ਸਿਆਣਾ। ਸਦਾ ਸਾਹਿਬ ਕੈ ਰੰਗੇ ਰਾਤਾ, ਅੰਦਨ ਨਾਮ ਵਖਾਣਾ। ਬਾਬਾ ਮੂਰਖ ਹਾਂ ਨਾਮੈ ਬਲ ਜਾਓ, ਤੂੰ ਕਰਤਾ ਤੂੰ ਦਾਨਾ ਬੀਨਾ, ਤੇਰਾ ਨਾਮ ਤਰਾਓ। ਰਹਾਓ। ਮੂਰਖ ਸਿਆਣਾ ਏਕ ਹੈ, ਏਕ ਜੋ ਦੁਇ ਨਾਉ। ਮੂਰਖਾ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਗੁਰਦੁਆਰੈ ਨਾਉ ਪਾਈਐ, ਬਿਨ ਸਤਿਗੁਰ ਪੱਲੇ ਨਾ ਪਾਏ। ਸਤਿਗੁਰ ਕੈ ਭਾਣੈ ਮਨ ਵਸੈ, ਤਾਂ ਅਹਨਸ ਰਹੈ ਲਿਵ ਲਾਏ। ਰਾਜੰ ਰੰਗੰ ਰੂਪੰ ਮਾਲੰ, ਜੋਬਨ ਤੇ ਜੁਵਾਰੀ। ਹੁਕਮੀ ਬਾਂਦੇ ਪਾਸੈ ਖੇਲੈ, ਚੌਪੜੇ ਕਾ ਸਾਰੀ। ਜਗ ਚਤਰ ਸਿਆਣਾ ਭਰਮ ਭੁਲਾਣਾ, ਨਾਉ ਪੰਡਿਤ ਪੜੈ ਗਵਾਰੀ। ਨਾਉ ਵਿਸਾਰੈ ਬੇਦ ਸਮਾਲੈ, ਬਿਖ ਭੂਲੇ ਲੇਖਾਰੀ। ਕੱਲਰ ਖੇਤੀ ਤਰਵਰ ਕੰਠੇ, ਬਾਗਾ ਪੈਰੈ ਕਜਲ ਝਰੈ। ਇਹੋ ਸੰਸਾਰ ਤਿਸੈ ਕੀ ਕੋਠੀ, ਜੋ ਪੈਸੈ ਸੋ ਗਰਭ ਜਰੈ। ਰਈਅਤ ਰਾਜੇ ਕਹਾਂ ਸਬਾਏ, ਦੁਹ ਅੰਤਰ ਸੋ ਜਾਸੀ। ਕਹਿਤ ਨਾਨਕ ਗੁਰ ਸੱਚੇ ਕੀ ਪੌੜੀ, ਰਹਿਸੀ ਲਖ ਨਿਵਾਸੀ। ਮਾਰੂ ਮਹੱਲਾ ਤੀਜਾ ਘਰ ਪੰਜਵਾਂ ਅਸ਼ਟਪਦੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਿਸਨੋ ਪ੍ਰੇਮ ਮਨ ਵਸਾਏ, ਸਾਚੈ ਸ਼ਬਦ ਸਹਿ ਸੁਭਾਏ। ਇਹਾ ਵੇਦਨ ਸੋਈ ਜਾਣੈ, ਅਵਰ ਕੇ ਜਾਣੈ ਕਾਰੀ ਜੀਉ। ਆਪੇ ਮੇਲੇ ਆ ਮਿਲਾਏ, ਆਪਣਾ ਪਿਆਰ ਆਪੇ ਲਾਏ। ਪ੍ਰੇਮ ਕੀ ਸਾਰ ਸੋਈ ਜਾਣੈ, ਜਿਸਨੋ ਨਦਰ ਤੁਮਾਰੀ ਜੀਉ। ਰਹਾਉ। ਦਿਵ ਦ੍ਰਿਸ਼ਟ ਜਾਗੈ ਭਰਮ ਚੁਕਾਏ, ਗੁਰ ਪ੍ਰਸਾਦ ਪਰਮ ਪਦ ਪਾਏ। ਸੋ ਜੋਗੀ ਹੈ ਜੁਗਤ ਪਛਾਣੈ, ਗੁਰ ਕੈ ਸ਼ਬਦ ਵਿਚਾਰੀ ਜੀਉ। ਸੰਜੋਗੀ ਧਨ ਪਰ ਮੇਲਾ ਹੋਵੈ, ਗੁਰਮਤਿ ਵਿੱਚੋਂ ਦੁਰਮਤ ਹੋਵੈ। ਰੰਗ ਸਿਉ ਨਿਤ ਰਲੀਆ ਮਾਣੈ, ਆਪਣੇ ਕੰਤ ਪਿਆਰੀ ਜੀਉ। ਸਤਿਗੁਰ ਬਾਝੋਂ ਵੈਦ ਨਾ ਕੋਈ, ਆਪੇ ਆਪ ਨਿਰੰਜਨ ਸੋਈ। ਸਤਿਗੁਰ ਮਿਲਿਐ ਮਰੈ ਮੰਦਾ, ਹੋਵੈ ਗਿਆਨ ਵਿਚਾਰੀ ਜੀਉ। ਇਹੋ ਸ਼ਬਦ ਸਾਰ ਜਿਸਨੋ ਲਾਏ, ਗੁਰਮੁਖ ਤ੍ਰਿਸ਼ਨਾ ਭੁਖ ਗਵਾਏ। ਆਪਣ ਲਿਆ ਕਿਛੂ ਨਾ ਪਾਈਐ, ਕਰ ਕਿਰਪਾ ਕਲ ਧਾਰੀ ਜੀਉ। ਆਗਮ ਨਿਗਮ ਸਤਿਗੁਰੂ ਦਿਖਾਇਆ, ਕਰ ਕਿਰਪਾ ਆਪਣੇ ਕਰ ਆਇਆ। ਅੰਜਨ ਮਾਹੇ ਨਿਰੰਜਨ ਜਾਤਾ, ਜਿਨ ਕੋ ਨਦਰ ਤੁਮਾਰੀ ਜੀਉ। ਗੁਰਮੁਖ ਹੋਵੈ ਸੋ ਤਤ ਪਾਏ, ਆਪਣਾ ਆਪ ਵਿੱਚੋਂ ਗਵਾਏ।
ਸਤਿਗੁਰ ਬਾਝੋ ਸਭ ਧੰਦ ਕਮਾਵੈ, ਵੇਖੋ ਮਨ ਵਿਚਾਰੀ ਜੀਉ। ਇਕ ਭ੍ਰਮ ਭੂਲੇ ਫਿਰੈ ਹੰਕਾਰੀ, ਇਕ ਨਾ ਗੁਰਮੁਖ ਹਉਮੈ ਮਾਰੀ। ਸੱਚੈ ਸ਼ਬਦ ਰਤੇ ਬੈਰਾਗੀ, ਹੋਰ ਭਰਮ ਭੁੱਲੇ ਗਾਵਾਰੀ ਜੀਉ। ਗੁਰਮੁਖ ਜਿਨੀ ਨਾਮ ਨਾ ਪਾਇਆ, ਮਨਮੁਖ ਬਿਰਥਾ ਜਨਮ ਗਵਾਇਆ। ਅੱਗੇ ਵਿਣ ਨਾਵੈ ਕੋ ਬੇਲੀ ਨਾਹੀ, ਬੂਝੈ ਗੁਰ ਵਿਚਾਰੀ ਜੀਉ। ਅੰਮ੍ਰਿਤ ਨਾਮ ਸਦਾ ਸੁਖਦਾਤਾ, ਗੁਰ ਪੂਰੈ ਜੁਗ ਚਾਰੇ ਜਾਤਾ। ਜਿਸ ਤੂੰ ਦੇਵੈ ਸੋਈ ਪਾਏ, ਨਾਨਕ ਤਤ ਵਿਚਾਰੀ ਜੀਉ। ਮਾਰੂ ਮਹੱਲਾ ਪੰਜਵਾਂ ਘਰ ਤੀਜਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਲੱਖ 84 ਭ੍ਰਮ ਤੇ ਭ੍ਰਮ ਤੇ ਦੁਲਭ ਜਨਮ ਅਬ ਪਾਇਓ, ਰੇ ਮੂੜੇ ਤੂੰ ਹੋਛੈ ਰਸਲ ਬਟਾਇਓ। ਅੰਮ੍ਰਿਤ ਸੰਗ ਬਸਤ ਹੈ ਤੇਰੈ, ਵਿਖਿਆ ਸਿਉ ਰਝਾਇਓ ਰਹਾਉ। ਰਤਨ ਜਵੇਹਰ ਬਨ ਜਨ ਆਇਓ, ਕਾਲਰ ਲਾਜ ਚਲਾਇਓ। ਜੇ ਘਰ ਮੈਂ ਤੁਧ ਰਹਿ ਨਾ ਬਸਨਾ, ਸੋ ਕਰ ਚੀਤ ਨਾ ਆਇਓ। ਅਟਲ ਅਖੰਡ ਪ੍ਰਾਨ ਸੁਖਦਾਈ, ਇਕ ਨਿਮਖ ਨਹੀਂ ਤੁਝ ਗਾਇਓ। ਜਹਾਂ ਜਾਣਾ ਸੋ ਥਾਨ ਵਿਸਾਰਿਓ, ਇਕ ਨਿਮਖ ਨਹੀਂ ਮਨ ਲਾਇਓ। ਪੁੱਤਰ ਕਲੱਤਰ ਗ੍ਰਹਿ ਦੇਖ ਸਮਗਰੀ, ਇਸੀ ਮੈਂ ਉਰਝਾਇਓ। ਜਿਤ ਕੋ ਲਾਇਓ ਤਿਤ ਹੀ ਲਾਗਾ, ਤੈਸੇ ਕਰਮ ਕਮਾਇਓ। ਜੋ ਭਇਓ ਕਿਰਪਾਲ ਤਾਂ ਸਾਧ ਸੰਗ ਪਾਇਆ, ਜਨ ਨਾਨਕ ਬ੍ਰਹਮ ਧਿਆਇਓ। ਮਾਰੂ ਮਹੱਲਾ ਪੰਜਵਾਂ। ਕਰ ਅਨੁਗ੍ਰਹ ਰਾਖ ਲੀਨੋ, ਭਇਓ ਸਾਧੂ ਸੰਗ। ਹਰ ਨਾਮ ਰਸ ਰਸਨਾ ਉਚਾਰੈ, ਮਿਸ਼ਟ ਗੂੜਾ ਰੰਗ। ਮੇਰੇ ਮਾਨ ਕੋ ਅਸਥਾਨ, ਮੀਤ ਸਾਜਨ ਸਖਾ ਬੰਧ ਪਯੰਤਰ ਜਾਮੀ ਜਾਨ ਰਹਾਉ। ਸੰਸਾਰ ਸਾਗਰ ਜਿਨ ਉਪਾਇਓ, ਸਰਨ ਪ੍ਰਭ ਕੀ ਗਹੀ। ਗੁਰ ਪ੍ਰਸਾਦੀ ਪ੍ਰਭ ਆਰਾਧੇ, ਜਮ ਕੰਕਰ ਕਿਛ ਨਾ ਕਹੀ। ਮੋਖ ਮੁਕਤ ਦਵਾਰ ਜਾ ਕੈ, ਸੰਤ ਹਿਰਦਾ ਭੰਡਾਰ। ਜੀ ਜੁਗਤ ਸੁਜਾਨ ਸੁਆਮੀ, ਸਦਾ ਰਾਖਣ ਹਾਰ। ਦੁਖ ਦੂਖ ਦਰਦ ਕਲੇਸ਼ ਬਿਨਸੈ, ਜਿਸ ਬਸੈ ਮਨ ਮਾਹੇ। ਮਿਰਤ ਨਰਕ ਅਸਥਾਨ ਬਿਖੜੇ, ਬਿਖ ਨਾ ਪੋਹੈ ਤਾਹੇ। ਰਿੱਧ ਸਿੱਧ ਨਵ ਨਿਧ ਜਾ ਕੈ, ਅੰਮ੍ਰਿਤਾ ਪ੍ਰਵਾਹ। ਆਦਿ ਅੰਤੇ ਮਧ ਪੂਰਨ, ਊਚ ਅਗਮ ਅਗਾਹ। ਸਿੱਧ ਸਾਧਕ ਦੇਵ ਮੁਨ ਜਨ, ਵੇਦ ਕਰੈ ਉਚਾਰ। ਸਿਮਰ ਸੁਆਮੀ ਸੁਖ ਸਹਿਜ ਪੁੰਚੈ, ਨਹੀਂ ਅੰਤ ਪਾਰਾਵਾਰ। ਅਨਕ ਪ੍ਰਾਸ਼ਤ ਮਿਟੈ ਖਿਨ ਮੈਂ, ਹਿਰਦੈ ਜਪ ਭਗਵਾਨ। ਪਾਵਨਾ ਤੇ ਮਹਾ ਪਾਵਨ, ਕੋਟਦਾਨ ਇਸ਼ਨਾਨ। ਬਲ ਬੁੱਧ ਸੁਧ ਪ੍ਰਾਣ ਸਰਬਸ, ਸੰਤਨਾ ਕੀ ਰਾਸ। ਬਿਸਰ ਨਾਹੀ ਨਿਮਖ ਮਨ ਤੇ, ਨਾਨਕ ਕੀ ਅਰਦਾਸ। ਮਾਰੂ ਮਹੱਲਾ ਪੰਜਵਾਂ। ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ।
ਕਾਜ ਉਆ ਕੋ ਲੇ ਸਵਾਰਿਓ, ਤਿਲ ਨਾ ਦੀਨੋ ਦੋਸ। ਮਨ ਮੇਰੇ RAM ਰਉ ਨਿਤ ਨੀਤ, ਦਿਆਲ ਦੇਵ ਕਿਰਪਾਲ ਗੋਬਿੰਦ, ਸੁਨ ਸੰਤਨਾ ਕੀ ਰੀਤ। ਰਹਾਉ। ਚਰਨ ਤਲੈ ਉਗਾਹੇ ਬੈਸਿਓ, ਸ਼ਰਮ ਨਾ ਰਹਿਓ ਸਰੀਰ। ਮਹਾਸਾਗਰ ਨੈ ਵਿਆਪੈ, ਖਨੈ ਉਤਰਿਓ ਤੀਰ। ਚੰਦਨ ਅਗਰ ਕਪੂਰ ਲੇਪਨ, ਤੇ ਸੰਗੇ ਨਹੀਂ ਪ੍ਰੀਤ। ਬਿਸ਼ਟਾ ਮੂਤਰ ਖੋਦ ਤਿਲ ਤਿਲ, ਮਨ ਨਾ ਮਨੀ ਵਿਪਰੀਤ। ਊਚ ਨੀਚ ਵਿਕਾਰ ਸੁਕ੍ਰਿਤ, ਸੰਲਗਨ ਸਭ ਸੁਖ ਛਤਰ। ਮਿੱਤਰ ਸਤਰ ਨਾ ਕਛੂ ਜਾਣੈ, ਸਰਬ ਜੀ ਸਮਤ। ਕਰ ਪ੍ਰਗਾਸ ਪ੍ਰਚੰਡ ਪ੍ਰਗਟਿਓ, ਅੰਧਕਾਰ ਬਿਨਾਸ਼। ਪਵਿੱਤਰ ਅਪਵਿੱਤਰ ਹੈ ਕਰਨ ਲਾਗੇ, ਮਨ ਨਾ ਭਇਓ ਬਿਖਾਦ। ਸੀਤ ਮੰਦ ਸੁਗੰਧ ਚਲਿਓ, ਸਰਬ ਥਾਨ ਸਮਾਨ। ਜਹਾਂ ਸਾਕਸ਼ ਤਹਾਂ ਲਾਗਿਓ, ਤਿਲ ਨਾ ਸੰਕਾ ਮਾਨ। ਸੁਭਾਏ ਅਭਾਏ ਜੋ ਨਿਕਟ ਆਵੈ, ਸੀਤ ਤਾਂ ਕਾ ਜਾਏ। ਆਪ ਪਰ ਕਾ ਕਛ ਨਾ ਜਾਣੈ, ਸਦਾ ਸਹਿ ਸੁਭਾਏ। ਚਰਨ ਸਰਨ ਸਨਾਥ ਇਹੋ ਮਨ, ਰੰਗ ਰਾਤੇ ਲਾਲ। ਗੋਪਾਲ ਗੁਣ ਨਿਤ ਗਾਓ ਨਾਨਕ, ਭਏ ਪ੍ਰਭ ਕਿਰਪਾਲ।